ਮੇਰੇ ਕੋਲ ਪਾਣੀ ਨਾਲ ਭਰਿਆ ਇੱਕ ਬੀਕਰ ਹੈ ਤੇ ਇਸ ਵਿੱਚ ਪਾਣੀ ਉਬਲ ਰਿਹਾ ਹੈ। ਸਾਡੇ ਕੋਲ ਤਾਰ ਦੀ ਇੱਕ ਜਾਲੀ ਹੈ ਤੇ ਇੱਕ ਮੋਮਬੱਤੀ ਵੀ ਹੈ ਜੋ ਪਾਣੀ ਨੂੰ ਗਰਮ ਕਰ ਰਹੀ ਹੈ। ਹੁਣ ਜੇ ਮੈਂ ਸਟੀਲ ਦੀ ਇਸ ਪਲੇਟ ਨੂੰ ਜਲ ਵਾਸ਼ਪ ਦੇ ਬਿਲਕੁਲ ਉੱਪਰ ਲੈ ਆਵਾਂ, ਮਤਲਬ ਕਿ ਉਬਲਦੇ ਹੋਏ ਪਾਣੀ ਦੇ ਉੱਪਰ ਲਿਆਵਾਂ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹੋਵੇਗਾ? ਜ਼ਰਾ ਇਸ ਬਾਰੇ ਸੋਚੋ। ਤੁਸੀਂ ਪੰਜ ਸਕਿੰਟ ਦਾ ਸਮਾਂ ਲੈ ਕੇ ਸੋਚੋ ਕਿ ਜੇ ਮੈਂ ਸਟੀਲ ਦੀ ਇਸ ਪਲੇਟ ਨੂੰ ਬਿਲਕੁਲ ਬੀਕਰ ਦੇ ਸਿਰ ਤੇ ਲੈ ਆਵਾਂ ਤਾਂ ਕੀ ਹੋਵੇਗਾ? ਠੀਕ ਹੈ, ਤਾਂ ਆਓ ਦੇਖਦੇ ਹਾਂ। ਤਾਂ ਮੈਂ ਇਸ ਸਟੀਲ ਦੀ ਪਲੇਟ ਨੂੰ ਬੀਕਰ ਦੇ ਬਿਲਕੁਲ ਉੱਪਰ ਇਸ ਤਰ੍ਹਾਂ ਬਹੁਤ ਨੇੜੇ ਲੈ ਆਉਂਦਾ ਹਾਂ। ਹੁਣ ਇੱਥੇ ਮੈਂ ਦੇਖ ਰਿਹਾ ਹਾਂ ਕਿ ਕੁਝ ਹੋ ਰਿਹਾ ਹੈ। ਮੈਂ ਦੇਖ ਰਿਹਾ ਹਾਂ ਕਿ ਸਟੀਲ ਦੀ ਪਲੇਟ ਤੇ ਪਾਣੀ ਦੀਆਂ ਬੂੰਦਾਂ ਬਣ ਰਹੀਆਂ ਨੇ। ਪਰ ਇਹ ਹੋ ਕਿਉਂ ਰਿਹਾ ਹੈ? ਅਜਿਹਾ ਇਸ ਲਈ ਹੈ ਕਿਉਂਕਿ ਪਾਣੀ ਉਬਲ ਰਿਹਾ ਹੈ, ਜਿਸ ਨਾਲ ਜਲ ਵਾਸ਼ਪ ਉੱਪਰ ਉੱਠ ਰਹੇ ਨੇ, ਤੇ ਜਦੋਂ ਇਹ ਜਲ ਵਾਸ਼ਪ ਸਟੀਲ ਵਰਗੀ ਕਿਸੇ ਠੰਡੀ ਪਲੇਟ ਦੇ ਸੰਪਰਕ ਵਿੱਚ ਆਉਂਦੇ ਨੇ ਤਾਂ ਇਹ ਪਾਣੀ ਦੀਆਂ ਬੂੰਦਾਂ ਵਿੱਚ ਬਦਲਣ ਲੱਗਦੇ ਹਨ, ਤੇ ਇਸੇ ਪ੍ਰਕਿਰਿਆ ਨੂੰ ਸੰਘਣਨ ਕਿਹਾ ਜਾਂਦਾ ਹੈ, ਯਾਨੀ ਵਾਸ਼ਪ ਦੇ ਦਰਵ ਵਿੱਚ ਬਦਲਣ ਦੀ ਪ੍ਰਕਿਰਿਆ। ਇੱਥੇ ਵੀ ਤੁਸੀਂ ਆਪਣੇ ਸਾਹਮਣੇ ਵਾਸ਼ਪੀਕਰਨ ਹੁੰਦਾ ਦੇਖ ਰਹੇ ਹੋ। ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵੀ ਸੰਘਣਨ ਨੂੰ ਦੇਖ ਸਕਦੇ ਹਾਂ, ਜਿਵੇਂ ਕਿ ਜੇ ਅਸੀਂ ਠੰਡੇ ਪਾਣੀ ਨਾਲ ਭਰਿਆ ਹੋਇਆ ਗਲਾਸ ਲੈ ਲਈਏ ਤੇ ਉਸ ਨੂੰ ਕੁਝ ਸਮੇਂ ਲਈ ਬਾਹਰ ਰੱਖ ਦਈਏ ਤਾਂ ਅਸੀਂ ਗਲਾਸ ਦੇ ਚਾਰੋਂ ਪਾਸੇ ਪਾਣੀ ਦੀਆਂ ਬੂੰਦਾਂ ਬਣਦੀਆਂ ਦੇਖ ਸਕਦੇ ਹਾਂ। ਇਹ ਵੀ ਸੰਘਣਨ ਹੀ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਪਾਣੀ ਦੀਆਂ ਇਹ ਬੂੰਦਾਂ ਕਿੱਥੋਂ ਆਈਆਂ? ਇਸ ਦਾ ਕਾਰਨ ਇਹ ਹੈ ਕਿ ਠੰਡੇ ਗਲਾਸ ਦੇ ਚਾਰੋਂ ਪਾਸੇ ਦੀ ਹਵਾ ਵਿੱਚ ਵੀ ਕੁਝ ਜਲ ਵਾਸ਼ਪ ਹੈ, ਤੇ ਜਦੋਂ ਇਹ ਜਲ ਵਾਸ਼ਪ ਇਸ ਠੰਡੇ ਗਲਾਸ ਦੇ ਸੰਪਰਕ ਵਿੱਚ ਆਉਂਦੇ ਨੇ ਤਾਂ ਉਹ ਸੰਘਣਿਤ ਹੋਣ ਲੱਗਦੇ ਨੇ, ਯਾਨੀ ਕਿ ਇਹ ਵਾਪਸ ਤਰਲ ਰੂਪ ਵਿੱਚ ਬਦਲਣ ਲੱਗਦੇ ਹਨ, ਤੇ ਇਸੇ ਲਈ ਤੁਸੀਂ ਪਾਣੀ ਦੀਆਂ ਇਹਨਾਂ ਬੂੰਦਾਂ ਨੂੰ ਦੇਖ ਪਾ ਰਹੇ ਹੋ।